ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਜੋ ਆਜੋ ਆਜੋ
ਆਜੋ ਆਜੋ, ਜੁੜ ਜਾਓ ਜੀ, ਜੁੜ ਜਾਓ। ਬਾਈ ਬਿੰਨੂ ਢਿੱਲੋਂ ਅੱਜ ਨਾਲ ਤੇ
ਬਾਈ ਕਰਮਜੀਤ ਅਨਮੋਲ ਹੈ, ਬਾਈ ਬਲਕਾਰ ਸਿੱਧੂ ਬਾਈ
ਬਲਕਾਰ ਸਿੱਧੂ। ਐਂਡ ਸਤਿੰਦਰ ਢਿੱਲੋਂ ਐਂਡ ਮਨਜੀਤ ਸਿੱਧੂ।
ਮਨਜੀਤ ਸਿੰਘ ਸਿੱਧੂ ਉਰਫ ਲਾਲੀ।
ਲਾਲੀ।
ਕੀ ਬਾਤ ਹੈ ਬਾਈ। ਅੱਜ ਅਸੀਂ ਫਿਰਦੇ ਹਾਂ ਰਾਮਪੁਰੇ ਇਲਾਕੇ 'ਚ ਬਾਈ ਹੁਣਾਂ ਨਾਲ, ਬਾਈ ਕਰਮਜੀਤ ਅਨਮੋਲ। ਇੱਥੇ ਪਿੰਡ ਹੁਣ ਢਪਾਲੀ ਜਾ ਕੇ ਆਏ ਆ। ਪਹਿਲਾਂ ਕਿਹੜਾ ਸੀ ਬਾਈ ਆਪਣਾ?
ਜਲਾਲ।
ਜਲਾਲ, ਜਲਾਲ ਤੋਂ ਪਹਿਲਾਂ ਕੰਮ। ਹਾਂਜੀ ਹਾਂ, ਸਾਰੇ ਪਿੰਡ ਬਾਈ ਇਧਰਲੇ ਪਾਸੇ ਲੱਗੇ ਹੋਏ ਆ। ਸੋ ਸਾਰੀ ਸੰਗਤ ਨੂੰ ਬੇਨਤੀ ਵੀ ਚੜ੍ਹਦੀਆਂ ਕਲਾ 'ਚ ਰੱਖੋ ਭਰਾ ਨੂੰ। ਭਰਾ ਕਰਕੇ ਆਏ ਸੀ, ਦੌਰਾ ਫੇਰ ਕਰਾਂਗੇ। ਤੇ ਸਾਰੇ ਜਾਣੇ, ਸਾਰੇ ਸੱਜਣ, ਸਾਰੇ ਮਿੱਤਰ ਲੱਗੇ ਹੋਏ ਆ ਜ਼ੋਰ ਲਾਉਣ ਵੀ ਬਾਬਾ ਕਿਰਪਾ ਕਰੇ, ਵਾਹਿਗੁਰੂ ਬਹੁਤ ਕਿਰਪਾ ਕਰਨ ਸਾਡੇ ਭਰਾ ਤੇ। ਤੇ ਇਹੋ ਜਿਹਾ ਬੰਦਾ ਵੱਡੀ ਗੱਲ ਸਾਡੇ ਵਾਲੇ ਇਧਰਲੇ ਪਾਸੇ ਮਿਲਣਾ ਨਹੀਂ, ਕਰਮਜੀਤ ਅਨਮੋਲ ਵਰਗਾ। ਸਾਰੇ ਪਾਸੇ ਇਸ ਤਾਂ ਹੀ ਕਹਿੰਦੇ ਆ।
ਬਹੁਤ ਪਿਆਰ ਮਿਲਦਾ।
ਬਹੁਤ ਪਿਆਰ। ਔਰ ਸਾਰੇ ਪਾਸੇ ਜਾਂਦੇ ਆ, ਸੰਗਤ 'ਚ ਬੜਾ ਬੜਾ ਉਤਸ਼ਾਹ ਹੈ ਤੇ ਬੜਾ ਸਾਰੇ ਉਤਸ਼ਾਹ ਦੇ ਨਾਲ ਸਾਰੇ ਬੀਬੀਆਂ ਭੈਣਾਂ ਜਿੱਥੇ ਵੀ ਜਾਂਦੇ ਆ, ਇਕੱਠ ਇੰਨਾ ਹੁੰਦਾ ਤੇ ਬਹੁਤ ਬਹੁਤ ਸਤਿਕਾਰ ਮਿਲਦਾ। ਸੋ ਸਾਰੇ ਤੁਹਾਡੇ ਬਦੌਲਤ ਹੀ ਹੈ ਜੀ, ਜਿੱਥੇ ਵੀ ਸਾਡਾ ਭਰਾ ਹੈਗਾ ਅੱਜ ਤੇ ਵੀਰ ਨੂੰ ਵਾਹਿਗੁਰੂ ਨੇ ਨਵਾਜ਼ਿਆ ਤੇ ਤੁਸੀਂ ਵੀ ਆਪਣੀਆਂ ਵੋਟਾਂ ਪਾ ਕੇ ਵੀਰ ਨੂੰ ਨਵਾਜ਼ੋ ਤੇ ਐਨ ਚੜ੍ਹਦੀਆਂ ਕਲਾ 'ਚ ਤੇ ਰਿਜ਼ਲਟ ਜਿਹੜੇ ਆਉਣੇ ਨੇ ਐਨ ਤਸੱਲੀ ਵਾਲੇ ਤੁਹਾਨੂੰ। ਪਰ ਐਡੀ ਗੱਲ ਆ ਵੀ ਬਾਂਹ ਬਾਈ ਦੀ ਜਦੋਂ ਮਰਜ਼ੀ ਬਾਂਹ ਫੜ ਲਓ, ਬਾਈ ਇਹੋ ਜਿਹਾ ਸਾਡਾ ਕਰਮਜੀਤ ਅਨਮੋਲ ਭੱਜਣ ਵਾਲਾ ਨਹੀਂ ਹੈਗਾ, ਪਿੱਠ ਦਿਖਾਉਣ ਵਾਲਾ ਬੰਦਾ ਨਹੀਂ। ਸੋ ਸਾਰੀ ਸੰਗਤ ਦਾ, ਸਮੂਹ ਇਲਾਕੇ ਦਾ, ਬਾਈ ਫਰੀਦਕੋਟ ਇਲਾਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਕਰਮਜੀਤ ਅਨਮੋਲ ਬਾਈ ਫੜੀ ਇਹਨੂੰ ਪੂਰੇ।
ਹਾਂਜੀ ਹਾਂਜੀ, thank you by, thank you.
ਜਿਹੜਾ ਬਾਈ ਦਾ ਨਾ ਇੱਕ ਐਂ ਲਾ ਲਓ ਵੀ ਉਹ ਤਾਂ ਪਿਛਲੇ ਇਲੈਕਸ਼ਨ 'ਚ ਵੀ ਐਂ ਹੋ ਗਿਆ ਸੀਗਾ ਜਿਹੜਾ ਬਾਈ ਕੰਮੀਆਂ ਦੇ ਵਿਹੜੇ। ਇੱਕ ਗਾਣੇ ਦੋ ਬੋਲ ਬਾਈ ਉਹਦੇ ਸੁਣਾ ਦਿਓ ਮੇਰਾ ਵੀਰ ਕਾ।
ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ।
ਆਹ ਕਿਆ ਬਾਤ।
ਮਾਂ ਧਰਤੀ ਏ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਤੂੰ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। Thank you Binnu ਭਾਜੀ।
ਬਾਬਾ ਜੀ ਚੜ੍ਹਦੀਆਂ ਕਲਾ 'ਚ ਸਾਰਿਆਂ ਦਾ ਬਹੁਤ ਸਤਿਕਾਰ, ਦਿਲੋਂ ਧੰਨਵਾਦ ਤੇ ਬਾਬਾ ਬਹੁਤ ਕਿਰਪਾ ਕਰੇ ਬਾਈ।
ਮੈਂ ਅੱਜ ਮੇਰੇ ਵੀਰ ਬਿੰਨੂ ਢਿੱਲੋਂ ਨੂੰ ਤੇ ਕਰਮਜੀਤ ਵੀਰ ਨੂੰ ਮੇਰੇ ਇਲਾਕੇ ਦੇ ਰਾਮਪੁਰਾ ਫੂਲ ਵਿਧਾਨ ਸਭਾ ਹਲਕੇ ਚ ਆਏ ਆ, ਮੈਂ ਤਹਿ ਦਿਲੋਂ ਉਹਨਾਂ ਨੂੰ ਜੀ ਆਇਆਂ ਆਖਦਾ, ਸਾਰੇ ਹਲਕੇ ਵੱਲੋਂ, ਸਾਰੇ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ ਵੱਲੋਂ, ਲੀਡਰ ਸਾਹਿਬਾਨਾਂ ਵੱਲੋਂ। ਬਾਈ ਬਿੰਨੂ ਜੀ, ਜੀ ਆਇਆਂ, welcome. ਬੜੀ ਖੁਸ਼ੀ ਅੱਜ ਭਾਗ ਲੱਗ ਗਏ ਹਾਂਜੀ ਧਰਤੀ ਨੂੰ ਇੱਥੇ ਬਹੁਤ ਖੁਸ਼ੀ ਮਿਲੀ।
ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਚੜ੍ਹਦੀਆਂ ਕਲਾ ਚ ਰੱਖਣ। ਵੀਰ ਹੁਣਾਂ ਨੂੰ ਬੜਾ ਮਾਣਿਆ ਅਸੀਂ, ਸਾਰਿਆਂ ਨੇ ਮਾਣਿਆ ਹੋਣਾ। ਮਾਝੇ ਦੀਏ, ਮਾਝੇ ਦੀਏ ਮੋਮਬੱਤੀਏ, ਓ ਮੋਮਬੱਤੀਏ। ਕੀ ਬਾਤ ਹੈ ਬਾਈ, ਕੀ ਬਾਤ ਹੈ ਬਾਈ। ਉਹਨਾਂ ਯੂਨੀਵਰਸਿਟੀ ਪੜ੍ਹਦੇ ਵੇਲੇ ਬਾਈ ਹਮੇਸ਼ਾ ਹੀ ਫਸਟ ਆਉਂਦੇ ਹੁੰਦੇ ਸੀਗੇ ਤੇ ਅੱਜ ਸਬੱਬ ਦੁਬਾਰੇ ਮਿਲਿਆ ਸਾਰਿਆਂ ਨੂੰ ਇਕੱਠੇ ਹੋਣ ਦਾ ਤੇ ਬਹੁਤ ਵਧੀਆ ਬਾਈ। ਇਲਾਕੇ 'ਚ ਤੁਹਾਡਾ ਇੰਨਾ ਪਿਆਰ ਦੇਖ ਕੇ ਬੜਾ ਆਪਦੇ ਆਪ ਨੂੰ ਬਹੁਤ ਮਾਣ ਮੱਤਾ ਮਹਿਸੂਸ ਕਰਦਾ ਵੀ ਤੁਸੀਂ ਵਧੀਆ ਕੰਮ ਕੀਤਾ ਹੈ। ਕਿਉਂਕਿ ਜਿਹੜੀ ਪੰਚਾਇਤ 'ਚ ਅਸੀਂ ਗਏ ਨਾ ਬਾਈ, ਬਾਈ ਨੇ ਇੱਕ ਤੱਥਾਂ ਤੇ ਗੱਲ ਕੀਤੀ, ਨਹੀਂ ਤਾਂ ਬੰਦਾ ਆਪਦੇ ਅਨਾਉਂਸਮੈਂਟ ਕਰਕੇ ਗਾਂਹ ਲੰਘ ਜਾਂਦਾ। ਬਾਈ ਨੇ ਸਰਪੰਚ ਖੜਾ ਕੀਤਾ ਜਿਹੜੇ ਜਿੱਥੇ ਜਿੱਥੇ ਜਾਂਦੇ ਹਾਂ ਅਸੀਂ, ਬਾਈ ਕੰਮ ਦੱਸੋ ਕਹਿੰਦੇ ਤੁਹਾਡੇ ਕੀ ਕੀ ਹੋਏ ਨੇ। ਫਿਰ ਬਾਈ ਜਦੋਂ ਗਿਣਾਉਂਦੇ ਨੇ ਫਿਰ ਬੜਾ ਸਵਾਦ ਆਉਂਦਾ, ਜਦੋਂ ਪੰਚਾਇਤ ਗਿਣਾਉਂਦੀ ਹੈ ਨਾ ਵੀ ਸਾਡੇ ਆਹ ਪਿੰਡ ਹੋ ਗਏ।
ਪਹਿਲਾਂ ਲੋਕ ਕਹਿੰਦੇ ਹੁੰਦੇ ਸੀਗੇ ਵੀ ਭਾਈ ਸਾਡੇ ਆਹ ਕੰਮ ਨਹੀਂ ਹੋਏ, ਆਹ ਕੰਮ ਨਹੀਂ ਹੋਏ। ਹੁਣ ਲੋਕ ਕਹਿੰਦੇ ਆ ਸਾਡੇ ਆਹ ਕੰਮ ਹੋ ਗਏ, ਆਹ
ਆਹ ਕੰਮ ਹੋ ਗਿਆ। ਕੀ ਬਾਤ ਹੈ, ਕੀ ਬਾਤ ਹੈ। ਸੋ ਬਾਈ ਵਾਹਿਗੁਰੂ ਸੁਮੱਤ ਬਖਸ਼ਣ ਤੇ ਤੁਹਾਡੇ ਹੱਥੋਂ ਵਾਹਿਗੁਰੂ ਦੇ ਅੱਗੇ ਅਰਦਾਸ ਵੀ ਇਦਾਂ ਹੀ ਭਲੇ ਵਾਲੇ ਕੰਮ ਹੁੰਦੇ ਰਹਿਣ ਸਮਾਜ ਪ੍ਰਤੀ।
ਹੁਣ ਤਾਂ ਦੋ ਹੋ ਗਏ ਜੀ।
ਹਾਂ ਹਾਂ, ਬਾਬਾ ਕਿਰਪਾ ਕਰੇ।
ਕਰਮਜੀਤ ਦੇ ਸਾਨੂੰ ਮਾਨ ਸਾਹਿਬ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਸੰਗਰੂਰੋਂ ਇੱਥੇ ਭੇਜਤਾ ਵੀਰ ਨੂੰ।
ਇਹ ਮਾਨ ਸਾਹਿਬ ਦਾ। ਸਹੀ ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ। ਔਰ ਪਾਰਲੀਮੈਂਟ 'ਚ ਆਵਾਜ਼ ਬਾਈ ਦੋਨਾਂ ਦੀ ਬਾਹਲੀ ਤਿੱਖੀ ਹੈ, ਉੱਥੇ ਗੂੰਜੂਗੀ, ਪੂਰੀ ਗੂੰਜੂਗੀ ਉੱਥੇ ਆਵਾਜ਼ ਬਾਈ ਉਹਨਾਂ ਦੀ। ਤੇ ਵਾਹਿਗੁਰੂ ਚੜ੍ਹਦੀ ਕਲਾ ਦੇ। Thank you, thank you so much, ਬਹੁਤ ਧੰਨਵਾਦ ਕਰਮਜੀਤ ਵੀਰ।
Thank you ਵੀਰੇ, thank you ਜੀ। ਜਿਉਂਦੇ ਵਸਦੇ ਰਹੋ, ਪ੍ਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖੇ।
Thank you, thank you.
ਆਓ ਜੀ ਬਾਈ, ਮਿਲਦੇ ਆ ਮਹਾਰਾਜ ਫਿਰ ਰਾਮਪੁਰੇ।
ਚੜ੍ਹਦੀਆਂ ਕਲਾ 'ਚ। ਸਤਿ ਸ੍ਰੀ ਅਕਾਲ, ਚੜ੍ਹਦੀਆਂ ਕਲਾ 'ਚ ਰਹੇ ਵਾਹਿਗੁਰੂ।
ਆ ਬਾਈ ਕੀ ਆਖਿਆ ਮਜੀਦ?
ਕੀ ਕਹਿੰਦਾ?
ਫੋਨ ਹੈ ਸਟਾਫ ਦਾ। ਅੱਛਾ ਆਇਆ ਸੀ।